ਗੁੱਡ ਮਾਰਨਿੰਗ ਗਾਇਸ, ਕਿਵੇਂ ਹੋ ਸਾਰੇ? ਉਮੀਦ ਕਰਨਾ ਸਾਰੇ ਵਧੀਆ ਹੋਵੋਗੇ। ਤੇ ਅੱਜ ਹੈਗਾ ਮੰਗਲਵਾਰ ਤੇ ਅੱਜ ਮੈਂ ਸਾਡੇ ਸਕੂਲ ਮੀਟਿੰਗ ਹੈ ਤੇ ਮੈਂ ਤਿਆਰ ਹੋ ਚੁੱਕਾ ਮੀਟਿੰਗ ਤੇ ਜਾਣ ਵਾਸਤੇ। ਉਂਝ ਛੁੱਟੀ ਕੀਤੀ ਹੈ ਮੈਂ ਸਕੂਲੋਂ, ਵੈਸੇ ਮੈਂ ਮੀਟਿੰਗ ਤੇ ਜਾਂਦਾ ਪਿਆ ਘਰੋਂ ਪੇਰੈਂਟਸ ਲੈ ਕੇ। ਤੇ ਹੁਣ ਮੈਂ ਤਿਆਰ ਤਿਊਰ ਹੋ ਗਿਆ ਤੇ ਬਸ ਮੈਂ ਕੋਟ ਪਾਣਾ ਉੱਤੇ ਤੇ ਫਿਰ ਮੈਂ ਚੱਲਣਾ ਹੈ ਆਪਾਂ ਉੱਥੇ ਸਕੂਲੇ, ਤੁਹਾਨੂੰ ਸਕੂਲ ਵੀ ਦਿਖਾਵਾਂਗੇ। ਗਾਇਸ, ਆ ਗਿਆ ਸਕੂਲ, ਸਕੂਲ ਚ ਆ ਗਿਆ। ਕੈਮਰਾ ਬੰਦ ਕਰਨਾ। ਆ ਗਿਆ ਤੇ ਫਿਰ ਤੇ ਮੀਟਿੰਗ ਅਟੈਂਡ ਕਰਦੇ ਆ ਗਏ ਆ ਘਰੇ। ਬਹੁਤ ਵਧੀਆ ਰਿਜ਼ਲਟ ਗਿਆ ਤੇ ਹੁਣ ਐਵੇਂ ਬਸ ਲਗਾ ਫਿਰਨਾ। ਤੇ ਇਹ ਵੀਡੀਓ ਆਪਣੀ ਸ਼ਾਰਟ ਇੱਥੇ ਹੀ ਖਤਮ ਹੁੰਦੀ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ ਤੁਹਾਨੂੰ ਲਾਈਕ ਤੇ ਸਬਸਕ੍ਰਾਈਬ ਕੀਤਾ ਕਰੋ। ਆਪਾਂ ਬਾਕੀ ਹੁਣ ਆਪਾਂ ਸ਼ਾਰਟ ਵੀਡੀਓ ਪਾਵਾਂ ਕਰਾਂਗੇ, ਤੁਹਾਨੂੰ ਵੀ ਦਿਖਾਵਾਂ ਕਰਾਂਗੇ। ਮਿਲਣੇ ਕੱਲ੍ਹ ਦੀ ਨਵੀਂ ਵੀਡੀਓ ਵਿੱਚ ਫਿਰ ਆਪਾਂ। Thanks.